ਮੇਲਾ ਲੱਗੇਗਾ ਪੰਜ ਸਤੰਬਰ ਨੂੰ ਕਿ ਨਹੀਂ, ਇਹ ਅੱਜ ਦੀ ਵੀਡੀਓ ਤੁਸੀਂ ਦੇਖ ਸਕੋਗੇ।
ਦੋਸਤੋ, ਪੰਜਾਬ ਦਾ ਮਸ਼ਹੂਰ ਪ੍ਰਸਿੱਧ ਛਪਾਰ ਦਾ ਮੇਲਾ, ਜੋ ਕਿ ਇਹ ਮੇਲਾ ਗਿਆਰਾਂ ਸੌ ਸਾਲਾਂ ਤੋਂ ਲੱਗਦਾ ਆ ਰਿਹਾ ਹੈ ਪਿੰਡ ਛਪਾਰ ਦੇ ਵਿੱਚ। ਤਿਆਰੀਆਂ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਚੰਡੋਲ ਹੋ ਗਏ, ਮੌਤ ਦਾ ਖੂਹ ਹੋ ਗਿਆ, ਕਿਸ਼ਤੀ ਹੋ ਗਿਆ, ਹੋਰ ਬੜੇ ਬੜੇ ਝੂਲੇ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ। ਸੋ ਅੱਜ ਆਪਾਂ ਫਿਰ ਪਹੁੰਚੇ ਹਾਂ ਪਿੰਡ ਛਪਾਰ, ਜ਼ਿਲ੍ਹਾ ਲੁਧਿਆਣਾ।
ਸੋ ਦੇਖ ਸਕਦੇ ਹੋ ਇਸੇ ਜਗ੍ਹਾ ਤੇ ਲੱਗੇਗਾ ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ। ਸੋ ਤਿਆਰੀਆਂ ਤੁਸੀਂ ਦੇਖ ਸਕਦੇ ਹੋ। ਅੱਜ ਤੋਂ ਦੋ ਦਿਨ ਬਾਅਦ ਜੋ ਛਪਾਰ ਦਾ ਮੇਲਾ ਹੈ, ਛਪਾਰ ਦਾ ਮੇਲਾ ਛਪਾਰ ਪਿੰਡ ਜ਼ਿਲ੍ਹਾ ਲੁਧਿਆਣਾ ਤੇ ਮੰਡੀ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਲੱਗੇਗਾ। ਪਿਛਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਸਪੋਰਟ ਦਿਖਾਇਆ। ਸੋ ਅੱਜ ਫਿਰ ਪਹੁੰਚੇ ਆਪਾਂ ਪਿੰਡ ਛਪਾਰ, ਜਿੱਥੇ ਪੰਜਾਬ ਦਾ ਮਸ਼ਹੂਰ ਬਿਗੇਸਟ ਮਾਲਵੇ ਦਾ ਮਸ਼ਹੂਰ ਲੱਗਦਾ ਹੈ ਛਪਾਰ ਦਾ ਮੇਲਾ। ਪੂਰੀ ਵੀਡੀਓ ਨੂੰ ਵਾਚ ਕਰੋ, ਆਪਣੇ ਫੈਮਿਲੀ ਮੈਂਬਰ ਦੇ ਵਿੱਚ ਵੀਡੀਓ ਸ਼ੇਅਰ ਕਰੋ। ਸੋ ਦੇਖੋ ਅੱਜ ਦੀ ਵੀਡੀਓ, ਵੀਡੀਓ ਦੇ ਅੱਗੇ। ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ, ਜੈ ਮਾਤਾ ਦੀ, ਨਮਸਕਾਰ, ਆਦਾਬ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਕਮੈਂਟ ਆ ਰਹੇ ਸੀ ਕਿ ਮੇਲਾ ਲੱਗੇਗਾ ਕਿ ਨਹੀਂ ਲੱਗੇਗਾ। ਸੋ ਉਹਨਾਂ ਦਾ ਮੈਂ ਜੋ ਅੱਜ ਦੱਸਣ ਲੱਗਾ ਹਾਂ ਕਿ ਜੋ ਇਹ ਮੇਲਾ ਹੈ ਛਪਾਰ ਦਾ ਮੇਲਾ ਜ਼ਰੂਰ ਲੱਗੇਗਾ ਜੀ। ਲਗਭਗ ਜੋ ਅੱਜ ਤੋਂ ਦੋ ਦਿਨਾਂ ਬਾਅਦ ਜੋ ਛਪਾਰ ਦਾ ਮੇਲਾ ਹੈ, ਛਪਾਰ ਪਿੰਡ ਜ਼ਿਲ੍ਹਾ ਲੁਧਿਆਣਾ ਮੰਡੀ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਲੱਗਦਾ। ਲਗਭਗ ਲਗਭਗ ਜੋ ਝੂਲੇ ਨੇ ਛਪਾਰ ਦੇ ਮੇਲੇ ਦੇ ਵਿੱਚ ਲੱਗ ਚੁੱਕੇ ਨੇ, ਹੋਰ ਕਈ ਜਿਹੜੇ ਝੂਲੇ ਨੇ ਉਹ ਲੱਗ ਰਹੇ ਨੇ। ਤੇ ਪਿੱਛੇ ਉਧਰ ਆਪਾਂ ਦੇਖ ਕੇ ਆਏ ਸੀ, ਉਧਰ ਸਾਰੇ ਝੂਲੇ ਜੋ ਲੱਗ ਚੁੱਕੇ ਨੇ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਸੋ ਵੀਡੀਓ ਲਾਸਟ ਤੱਕ ਵਾਚ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਆਪਣੇ ਦੋਸਤਾਂ ਦੇ ਵਿੱਚ, ਫੈਮਿਲੀ ਮੈਂਬਰਾਂ ਦੇ ਵਿੱਚ, ਤੇ ਹੁੰਮ ਹੁਮਾ ਕੇ ਪਹੁੰਚੋ ਛਪਾਰ ਦੇ ਮੇਲੇ। ਸੋ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਦਿਖਾਉਂਦੇ ਆ ਤੁਹਾਨੂੰ ਛਪਾਰ ਮੇਲੇ ਦੀਆਂ ਅੱਜ ਦੀ ਇਹ ਵੀਡੀਓ।
ਸੋ ਦੋਸਤੋ, ਤੁਹਾਨੂੰ ਛਪਾਰ ਮੇਲੇ ਦੀ ਨਿਊ ਅਪਡੇਟ ਵੀਡੀਓ ਦਿਖਾਉਣ ਲੱਗੇ ਆ ਤੇ ਟਾਈਮ ਦੇਖ ਸਕਦੇ ਹੋ ਮੋਬਾਈਲ ਦੇ ਵਿੱਚ ਛੇ ਵੱਜ ਕੇ ਛਪੰਜਾ ਮਿੰਟ ਹੋ ਗਏ ਤੇ ਤਿੰਨ ਸਤੰਬਰ ਦੋ ਹਜ਼ਾਰ ਪੱਚੀ ਦੀ ਜੋ ਵੀਡੀਓ ਹੈ ਛਪਾਰ ਮੇਲੇ ਦੀ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸੋ ਦੋਸਤੋ, ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਛਪਾਰ ਮੇਲੇ ਦੀਆਂ ਤਿਆਰੀਆਂ ਤੇ ਪੂਰੀ ਵੀਡੀਓ ਦਿਖਾ ਰਹੇ ਸੀ। ਸੋ ਫਾਈਨਲੀ ਜੋ ਤਿਆਰੀਆਂ ਨੇ ਕੰਪਲੀਟ ਹੋ ਚੁੱਕਿਆ ਹੈ, ਕੁਛ ਕੁਛ ਝੂਲੇ ਬਾਕੀ ਨੇ। ਸੋ ਇਹੋ ਜਿਹੇ ਜੋ ਬੜੇ ਬੜੇ ਝੂਲੇ ਨੇ ਛਪਾਰ ਦੇ ਮੇਲੇ ਦੇ ਵਿੱਚ ਤੁਹਾਨੂੰ ਇਸ ਵਾਰ ਦੇਖਣ ਨੂੰ ਮਿਲਣਗੇ। ਸੋ ਡੇਲੀ ਦੀ ਅਪਡੇਟ ਵੀਡੀਓ ਤੁਹਾਨੂੰ ਇਸ ਚੈਨਲ ਤੇ ਦਿਖਾਇਆ ਜਾਏਗਾ ਛਪਾਰ ਦੇ ਮੇਲੇ ਦੀ। ਸੋ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾ ਹੈ ਕਿ ਤੁਸੀਂ ਇਹ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ। ਜੀ ਹਾਂ,
ਛਪਾਰ ਦਾ ਮੇਲਾ, ਵਾਹ ਜੀ ਵਾਹ, ਬੜੇ ਬੜੇ ਚੰਡੋਲ, ਬੜੇ ਬੜੇ ਝੂਲੇ ਤੇ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਸਜੀਆਂ ਪਈਆਂ ਨੇ। ਤੇ ਚੰਡੋਲ ਦਾ ਜੋ ਸਮਾਨ ਹੈ ਇੱਧਰ ਰੱਖਿਆ ਹੋਇਆ, ਠੀਕ ਹੈ ਜੀ। ਤੇ ਸਾਹਮਣੇ ਹੈ ਗੁੱਗਾ ਜਾਹਰਵੀਰ ਜੀ ਦਾ ਦਰਬਾਰ ਤੇ ਦੇਖ ਸਕਦੇ ਹੋ ਸਾਹਮਣੇ ਦਰਬਾਰ ਗੁੱਗਾ ਜਹਰਵੀਰ ਜੀ ਤੇ ਬਾਬਾ ਸਿੱਧ ਲਖਨ ਜੀ ਦੀ ਯਾਦ ਦੇ ਵਿੱਚ ਲੱਗਦਾ ਹੈ ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ, ਬਿਗੇਸਟ ਮੇਲਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਕਾਫੀ ਮਸ਼ਹੂਰ ਮੇਲਾ ਹੈ। ਸੋ ਛਪਾਰ ਦੇ ਮੇਲੇ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ ਇਹ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ। ਸੋ ਡੇਲੀ ਦੀ ਅਪਡੇਟ ਵੀਡੀਓ ਤੁਹਾਨੂੰ ਦਿਖਾਉਂਦੇ ਰਹਿੰਦੇ ਆ ਤੇ ਅੱਜ ਤੋਂ ਦੋ ਦਿਨ ਬਾਅਦ ਲੱਗੇਗਾ ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ। ਜੀ ਹਾਂ, ਛਪਾਰ ਦਾ ਮੇਲਾ। ਲੋ ਜੀ, ਜਿਵੇਂ ਕਿ ਦੇਖ ਸਕਦੇ ਹੋ ਛਪਾਰ ਮੇਲੇ ਦੀਆਂ ਜੋ ਰੌਣਕਾਂ ਨੇ ਉਹ ਤੁਹਾਨੂੰ ਟੈਲੀਕਾਸਟ ਕਰ ਰਹੇ ਹਾਂ, ਦਿਖਾ ਰਹੇ ਹਾਂ ਲਾਈਵ। ਬਸ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਹੈ ਤੇ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਜ਼ਰੂਰ ਇੱਕ ਵਾਰੀ ਕਮੈਂਟ ਕਰਕੇ ਦੱਸੋ। ਸੋ ਸਾਹਮਣੇ ਦੇਖ ਸਕਦੇ ਹੋ ਦਰਬਾਰ ਤੇ ਦਰਬਾਰ ਦੇ ਸਾਹਮਣੇ ਦੀ ਜੋ ਵਿਊ ਹੈ, ਖੂਬਸੂਰਤ ਵਿਊ ਛਪਾਰ ਦੇ ਮੇਲੇ ਦੀ, ਉਹ ਤੁਹਾਨੂੰ ਦਿਖਾ ਰਹੇ ਹਾਂ। ਲਓ ਜੀ ਲਓ, ਸਭ ਤੋਂ ਵੱਡੇ ਵੱਡੇ ਝੂਲੇ ਤੁਹਾਨੂੰ ਇਸੇ ਜਗ੍ਹਾ ਤੇ ਦੇਖਣ ਨੂੰ ਮਿਲਣਗੇ। ਅੱਜ ਹੈ ਤਿੰਨ ਸਤੰਬਰ ਦੋ ਹਜ਼ਾਰ ਪੱਚੀ ਦੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਸੋ ਜੀ ਦੋ ਚੰਡੋਲ ਲੱਗਿਆ, ਇੱਕ ਆ ਲੱਗਿਆ, ਇੱਕ ਉਹ ਲੱਗਿਆ, ਠੀਕ ਆ। ਦੋ ਚੰਡੋਲ ਦੇ ਵਿੱਚ ਦੋ ਕਿਸ਼ਤੀ ਹੈ, ਦੋ ਕਿਸ਼ਤੀ ਤੇ ਉਧਰ ਵੀ ਤੁਹਾਨੂੰ ਆ ਇੱਕ ਕਿਸ਼ਤੀ ਦੇਖਣ ਨੂੰ ਮਿਲੇਗਾ। ਸੋ ਇਹੋ ਜਿਹੀਆਂ ਰੌਣਕਾਂ ਨੇ ਛਪਾਰ ਦੇ ਮੇਲੇ ਦੀਆਂ, ਠੀਕ ਹੈ ਜੀ। ਤੇ ਪੰਜ ਸਤੰਬਰ ਨੂੰ ਜੋ ਛਪਾਰ ਦਾ ਮੇਲਾ ਹੈ ਇਹ ਲੱਗੇਗਾ ਤੇ ਹੁੰਮ ਹੁਮਾ ਕੇ ਪਹੁੰਚੋ ਛਪਾਰ ਦੇ ਮੇਲੇ ਤੇ ਛਪਾਰ ਦੇ ਮੇਲੇ ਦੀਆਂ ਤੁਸੀਂ ਰੌਣਕਾਂ ਦੇਖ ਸਕਦੇ ਹੋ ਇਸ ਟਾਈਮ। ਹਜੇ ਫਿਲਹਾਲ ਇਹੋ ਜਿਹੀਆਂ ਰੌਣਕਾਂ ਨੇ ਛਪਾਰ ਦੇ ਮੇਲੇ ਦੀਆਂ, ਠੀਕ ਹੈ ਜੀ। ਸੋ ਟਾਈਮ ਤੁਹਾਨੂੰ ਦਿਖਾ ਦਿੰਨੇ ਆ, ਸ਼ਾਮ ਦੇ ਆਪਾਂ ਪਹੁੰਚੇ ਹਾਂ ਅੱਜ। ਟਾਈਮ ਦੇਖ ਸਕਦੇ ਹੋ ਜੀ ਛੇ ਵੱਜ ਕੇ ਤੇਤੀ ਮਿੰਟ ਹੋ ਗਏ, ਠੀਕ ਹੈ ਜੀ। ਦੇਖ ਲਓ ਅੱਜ ਟਾਈਮ ਛੇ ਵੱਜ ਕੇ ਤੇਤੀ ਮਿੰਟ ਤੇ ਛਪਾਰ ਮੇਲੇ ਦੀਆਂ ਜੋ ਰੌਣਕਾਂ ਨੇ ਦਿਖਾ ਰਹੇ ਹਾਂ ਤੁਹਾਨੂੰ ਲਾਈਵ। ਬਸ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਇਹੋ ਜਿਹੇ ਤੁਹਾਨੂੰ ਜੋ ਝੂਲੇ ਨੇ ਛਪਾਰ ਦੇ ਮੇਲੇ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ। ਸੋ ਦੇਖ ਸਕਦੇ ਹੋ। ਸੋ ਪਿੱਛੇ ਵੀ ਜਿਹੜਾ ਚੰਡੋਲ ਹੈ ਇਹਦਾ ਕੰਮ ਚੱਲ ਰਿਹਾ ਤੇ ਕਿਸ਼ਤੀ ਪੂਰਾ ਤਿਆਰ ਹੈ। ਸੋ ਇਹ ਜੋ ਛਪਾਰ ਦਾ ਮੇਲਾ ਹੈ ਜੀ ਗਿਆਰਾਂ ਸੌ ਸਾਲਾਂ ਤੋਂ ਲੱਗਦਾ ਆ ਰਿਹਾ ਹੈ ਪਿੰਡ ਛਪਾਰ ਦੇ ਵਿੱਚ ਤੇ ਛਪਾਰ ਪਿੰਡ ਦਾ ਜੋ ਡਿਸਟ੍ਰਿਕਟ ਹੈ ਇਹ ਪੈਂਦਾ ਹੈ ਲੁਧਿਆਣਾ ਤੇ ਮੰਡੀ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਲੱਗਦਾ ਹੈ ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ। ਕਿੰਨੇ ਨੂੰ ਲੱਗੇਗਾ ਮੇਲਾ ਛਪਾਰ ਦਾ? ਚੌਦਾਂ ਤਰੀਕ ਤੱਕ ਲੱਗੇਗਾ ਮੇਲਾ। ਮੇਲਾ ਕਿਦਾਂ ਸ਼ੁਰੂ ਕਦੋਂ ਤੋਂ ਹੈ? ਪੰਜ ਤਰੀਕ ਤੋਂ। ਕਿੰਨੇ ਦਿਨ ਰਹਿ ਗਏ ਮੇਲੇ ਨੂੰ?
ਪਰਸੋਂ ਨੂੰ ਮੇਲਾ, ਦੋ ਦਿਨ ਰਹਿ ਗਏ ਮੇਲੇ। ਚੱਲ ਫਿਰ ਹੋਰ ਕੀ ਕਹਿਣਾ ਲੋਕਾਂ ਨੂੰ ਜਿਹੜਾ ਵੀਡੀਓ ਦੇਖ ਰਹੇ ਨੇ? ਆਇਓ ਹਨਾ ਛਪਾਰ ਦੇ ਮੇਲੇ, ਮੌਜਾਂ ਕਰਾਂਗੇ, ਠੀਕ ਆ ਨਾ? ਸੋ ਕੀ ਨਾਂ ਤੇਰਾ? ਗੁਰਵੀਰ ਸਿੰਘ। ਕਿੱਥੋਂ? ਦਲੀਜ ਕਲਾਂ ਤੋਂ। ਦਲੀਜ ਕਲਾਂ ਤੋਂ, ਵਾਹ ਜੀ ਵਾਹ। ਜੋ ਦਲੀਜ ਕਲਾਂ ਤੋਂ ਦੇਖ ਰਹੇ ਨੇ ਆ ਸਰਦਾਰ ਜੀ ਨੂੰ ਜਰੂਰ ਸਪੋਰਟ ਕਰਿਓ। ਤੇ ਮੁੰਡੇ ਦਾ ਨਾਮ ਹੈ, ਕੀ ਨਾਮ ਹੈ ਤੇਰਾ? ਗੁਰਵੀਰ ਸਿੰਘ। ਠੀਕ ਹੈ ਜੀ, ਠੀਕ ਆ। ਸੋ ਗੁਰਵੀਰ ਸਿੰਘ ਨੂੰ ਜਰੂਰ ਮਿਲਣਾ ਤੁਸੀਂ, ਐਸੇ ਜਗ੍ਹਾ ਤੇ ਤੁਹਾਨੂੰ ਮਿਲੇਗਾ ਗੁਰਵੀਰ ਸਿੰਘ, ਹਨਾ? ਕਿੱਥੇ ਮਿਲਣਾ ਗੁਰਵੀਰ ਸਿੰਘ ਨੂੰ? ਹਾਂ, ਕਿਹੜੇ ਪਿੰਡੋਂ ਵੀਰੇ?
ਲੋਹਗੜ੍ਹ ਵੀਰੇ, ਆ ਫੈਨ ਆ ਤੁਹਾਡਾ ਪੂਰਾ।
ਲੋਹਗੜ੍ਹ ਤੋਂ। ਮੇਰਾ ਫੈਨ ਆ ਇਹ। ਸੋ ਬਹੁਤ ਬਹੁਤ ਧੰਨਵਾਦ, ਛੋਟੇ ਬੱਚਿਆਂ ਦਾ ਵੀ ਪਿਆਰ ਮਿਲਦਾ ਆ ਚੈਨਲ ਤੇ ਨਾ। ਸੋ ਐਵੇਂ ਹੀ ਸਪੋਰਟ ਕਰਦੇ ਰਹੋ। ਤੇ ਕੀ ਨਾਂ ਵੀਰੇ ਤੇਰਾ? ਕੀ ਕੀ ਨਾਂ ਤੇਰਾ? ਮਾਨ। ਛਪਾਰ ਦਾ ਮੇਲਾ, ਮਾਲਵੇ ਦਾ ਮਸ਼ਹੂਰ ਛਪਾਰ ਦਾ ਮੇਲਾ ਇਸੇ ਜਗ੍ਹਾ ਤੇ ਲੱਗਦਾ ਹੈ। ਤੇ ਇਹ ਮੇਲਾ ਗੋਗਾ ਜ਼ਹਰਵੀਰ ਜੀ ਤੇ ਬਾਬਾ ਸਿੱਧ ਲਖਨ ਜੀ ਦੀ ਯਾਦ ਦੇ ਵਿੱਚ ਹਰ ਸਾਲ ਲੱਗਦਾ ਹੈ। ਬੜੀ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਜੋ ਸੰਗਤਾਂ ਨੇ, ਜੋ ਭਗਤ ਨੇ ਦਰਬਾਰ ਦੇ ਵਿੱਚ ਪਹੁੰਚਦੇ ਨੇ, ਮੱਥਾ ਟੇਕਦੇ ਨੇ, ਦਰਸ਼ਨ ਕਰਦੇ ਨੇ ਤੇ ਮੇਲੇ ਦਾ ਪੂਰਾ ਪੂਰਾ ਆਨੰਦ ਮਾਣਦੇ ਨੇ। ਲਓ ਜੀ, ਵੱਡੇ ਵੱਡੇ ਚੰਡੋਲ, ਵੱਡੇ ਵੱਡੇ ਝੂਲੇ ਜੋ ਹੈ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲਣਗੇ ਜੀ। ਸੋ ਡੇਲੀ ਦੇ ਅਪਡੇਟ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰਨਾ ਜੀ। ਪੰਜ ਚੰਡੋਲ, ਚਾਰ ਪੰਜ ਕਿਸ਼ਤੀ ਹੈ ਤੇ ਹੋਰ ਜਿਹੜੇ ਬੜੇ ਬੜੇ ਝੂਲੇ ਨੇ ਤੁਹਾਨੂੰ ਇਸ ਛਪਾਰ ਦੇ ਮੇਲੇ 'ਚ ਦੇਖਣ ਨੂੰ ਮਿਲਣਗੇ। ਤੇ ਪੰਜ ਸਤੰਬਰ ਨੂੰ ਜੋ ਮੇਲਾ ਹੈ ਛਪਾਰ ਦਾ ਮੇਲਾ ਸ਼ੁਰੂ ਹੈ। ਪੰਜ ਸਤੰਬਰ ਤੋਂ ਲੈ ਕੇ ਲਗਭਗ ਗਿਆਰਾਂ ਸਤੰਬਰ ਤੱਕ ਜੋ ਇਹ ਮੇਲਾ ਹੈ ਚੱਲੇਗਾ। ਤੇ ਹੁਮ ਹੁਮਾ ਕੇ ਪਹੁੰਚੋ ਛਪਾਰ ਦੇ ਮੇਲੇ ਤੇ ਮੇਲੇ ਦਾ ਪੂਰਾ ਪੂਰਾ ਇੰਜੋਏ ਕਰੋ। ਸੋ ਇਹ ਜਿਹੜਾ ਮੇਲਾ ਹੈ ਜੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਕਾਫੀ ਮਸ਼ਹੂਰ ਮੇਲਾ ਹੈ ਤੇ ਗਾਣਿਆਂ ਦੇ ਵਿੱਚ ਵੀ ਜ਼ਿਕਰ ਹੁੰਦਾ ਹੈ ਜੀ। ਹਾਂ, ਇੰਨਾ ਮਸ਼ਹੂਰ ਮੇਲਾ ਹੈ। ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਕੰਮ ਕਰ ਰਹੇ ਨੇ ਜੋਰੋਂ ਸ਼ੋਰੋਂ ਦੇ ਨਾਲ, ਜੋ ਤਿਆਰੀਆਂ ਨੇ ਛਪਾਰ ਦੇ ਮੇਲੇ ਦੀਆਂ ਚੱਲ ਰਹੀਆਂ ਨੇ। ਸੋ ਅੱਜ ਦੀ ਅਪਡੇਟ ਵੀਡੀਓ ਤੁਹਾਨੂੰ ਕਿਹੋ ਜਿਹਾ ਲੱਗਿਆ ਜਰੂਰ ਦੱਸਣਾ ਕਮੈਂਟ ਕਰਕੇ। ਲਓ ਜੀ, ਚੈੱਕ ਕਰੋ ਜੀ ਵਿਊ, ਬਹੁਤ ਹੀ ਖੂਬਸੂਰਤ ਵਿਊ ਛਪਾਰ ਦੇ ਮੇਲੇ ਦਾ ਇਸ ਟਾਈਮ। ਤੇ ਸ਼ਾਮ ਦਾ ਵੇਲਾ ਹੈ ਜੀ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਸਭ ਤੋਂ ਵੱਡਾ ਚੰਡੋਲ ਤੁਹਾਨੂੰ ਦੇਖਣ ਨੂੰ ਮਿਲੇਗਾ ਛਪਾਰ ਦੇ ਮੇਲੇ। ਲਓ ਜੀ, ਇੱਕ ਸੌ ਪੱਚੀ ਫੁੱਟ ਦਾ ਚੰਡੋਲ ਕਿਹਾ ਜਾ ਰਿਹਾ। ਸੋ ਇਹੋ ਜਿਹਾ ਕੁਝ ਰੌਣਕਾਂ ਨੇ ਛਪਾਰ ਦੇ ਮੇਲੇ ਦੀਆਂ। ਹੋਰ ਵੀ ਅੱਗੇ ਤੁਹਾਨੂੰ ਜੋ ਹੈ ਲਾਈਵ ਦਿਖਾ ਰਹੇ ਹਾਂ ਵੀਡੀਓ ਛਪਾਰ ਦੇ ਮੇਲੇ ਦੀਆਂ। ਹੋਰ ਜੋ ਤੁਸੀਂ ਇਹ ਪਿੱਛੇ ਦੇਖ ਸਕਦੇ ਹੋ।
ਲੋ ਜੀ, ਸਾਰੇ ਜੋ ਤਿਆਰੀਆਂ ਨੇ ਜੋਰੋ ਸ਼ੋਰਾਂ ਨਾਲ ਤਿਆਰੀਆਂ ਚੱਲ ਰਹੀਆਂ ਨੇ। ਸੋ ਹਮ ਹਮਾ ਕੇ ਪਹੁੰਚੋ ਜੀ ਛਪਾਰ ਦੇ ਮੇਲੇ। ਸੋ ਇਹੋ ਜਿਹਾ ਕੁਝ ਵਿਊ ਹੈ ਛਪਾਰ ਦੇ ਮੇਲੇ ਦਾ, ਜੋ ਦੁਕਾਨਦਾਰ ਆਪਣੀ ਦੁਕਾਨਾਂ ਸਜਾ ਰਹੇ ਨੇ। ਤੇ ਹੋਰ ਤੁਹਾਨੂੰ ਜੋ ਦੁਕਾਨਾਂ ਨੇ ਤੁਹਾਨੂੰ ਦਿਖਾ ਰਹੇ ਹਾਂ ਦੁਕਾਨ, ਇਹੋ ਜਿਹੀ ਦੁਕਾਨਾਂ ਹੈ ਜੋ ਹੈ ਦੁਕਾਨਦਾਰ ਸਜਾਉਣ ਲੱਗੇ ਹੋਏ ਨੇ। ਲੋ ਜੀ ਲੋ, ਬਸ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਨਾ ਆ। ਤੇ ਬਹੁਤ ਹੀ ਖੂਬਸੂਰਤ ਵਿਊ ਹੈ ਛਪਾਰ ਦੇ ਮੇਲੇ ਦਾ। ਸ਼ਰਧਾ ਭਾਵ ਨਾਲ ਛਪਾਰ ਦੇ ਮੇਲੇ ਦੇ ਵਿੱਚ ਆਓ, ਗੋਗਾ ਜਾਹਰ ਵੀਰ ਜੀ ਦੇ ਦਰਸ਼ਨ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਸੋ ਦੇਖ ਸਕਦੇ ਹੋ ਮੌਤ ਦਾ ਖੂਹ ਜਿਹੜਾ ਹੈ ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ। ਜੋ ਤਿਆਰੀਆਂ ਨੇ ਤੁਸੀਂ ਦੇਖ ਸਕਦੇ ਹੋ, ਲਾਈਟਿੰਗ ਦੇ ਜੋ ਤਿਆਰੀਆਂ ਨੇ, ਲਾਈਟਿੰਗ ਦੀ ਤਿਆਰੀਆਂ ਚੱਲ ਰਹੀਆਂ ਨੇ, ਪੂਰੀਆਂ ਤਿਆਰੀਆਂ ਚੱਲ ਰਹੀਆਂ ਨੇ।
ਹਾਂਜੀ, ਪੂਰੀਆਂ ਚੱਲਦੀਆਂ ਜੀ, ਹਾਂਜੀ ਹਾਂਜੀ, ਪੂਰੀਆਂ।
ਲਓ ਜੀ, ਚੈੱਕ ਕਰੋ ਜੀ, ਚੈੱਕ ਕਰੋ ਛਪਾਰ ਦਾ ਮੇਲਾ, ਵਾਹ ਜੀ ਵਾਹ। ਇੱਧਰ ਵੀ ਤੁਹਾਨੂੰ ਝੂਲੇ, ਇੱਧਰ ਵੀ ਸਾਹਮਣੇ ਤੁਸੀਂ ਦੇਖ ਸਕਦੇ ਹੋ ਝੂਲੇ, ਇੱਧਰ ਵੀ ਤੁਹਾਨੂੰ ਝੂਲੇ। ਸੋ ਜਰੂਰ ਤੁਸੀਂ ਕਮੈਂਟ ਕਰਕੇ ਦੱਸਣਾ ਇਹ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ। ਵੀਡੀਓ ਨੂੰ ਲਾਈਕ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਆਪਣਾ ਪਿਆਰ ਤੇ ਸਪੋਰਟ ਇਸ ਚੈਨਲ ਤੇ ਬਣਾਏ ਰੱਖਣਾ। ਤੁਹਾਨੂੰ ਡੇਲੀ ਦਾ ਜੋ ਵੀਡੀਓ ਹੈ ਛਪਾਰ ਦੇ ਮੇਲੇ ਦੀ ਤੁਹਾਨੂੰ ਇਸ ਚੈਨਲ ਤੇ ਦਿਖਾਇਆ ਜਾਏਗਾ। ਫੈਮਿਲੀ ਮੈਂਬਰ ਦੇ ਵਿੱਚ ਵੀਡੀਓ ਸ਼ੇਅਰ ਕਰਨਾ ਆ ਤੇ ਹੁਮ ਹੁਮਾ ਕੇ ਪਹੁੰਚੋ। ਪੰਜ ਸਤੰਬਰ ਦੋ ਹਜ਼ਾਰ ਪੱਚੀ ਆ ਦਿਨ ਸ਼ੁੱਕਰਵਾਰ ਤੋਂ ਸ਼ਨੀਵਾਰ ਨੂੰ ਪੈ ਰਿਹਾ, ਠੀਕ ਹੈ। ਪੰਜ ਸਤੰਬਰ ਤੋਂ ਲੈ ਕੇ ਇਹ ਜੋ ਮੇਲਾ ਹੈ ਆ ਗਿਆਰਾਂ ਚੌਦਾਂ ਤਰੀਕ ਤੱਕ ਇਹ ਜੋ ਮੇਲਾ ਹੈ ਚੱਲੀ ਜਾਏਗਾ। ਸੋ ਇਹ ਜੋ ਛਪਾਰ ਦਾ ਮੇਲਾ ਹੈ ਮੰਡੀ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਲੱਗਦਾ ਹੈ ਤੇ ਮੰਡੀ ਅਹਿਮਦਗੜ੍ਹ ਸ਼ਹਿਰ ਤੋਂ ਲਗਭਗ ਦੋ ਕਿਲੋਮੀਟਰ ਦੂਰ ਹੈ ਪਿੰਡ ਛਪਾਰ, ਜਿੱਥੇ ਪੰਜਾਬ ਦਾ ਬਿਗੇਸਟ ਮਸ਼ਹੂਰ ਛਪਾਰ ਦਾ ਮੇਲਾ ਲੱਗਦਾ ਹੈ, ਕਾਫੀ ਪ੍ਰਸਿੱਧ ਮੇਲਾ ਹੈ। ਸੋ ਅੱਜ ਦੀ ਵੀਡੀਓ ਨੂੰ ਇੱਥੇ ਕਰਦੇ ਹਾਂ ਐਂਡ, ਮਿਲਦੇ ਹਾਂ ਫਿਰ ਤੋਂ ਇੱਕ ਨਵੇਂ ਵਲੌਗ ਦੇ ਵਿੱਚ, ਨਵੇਂ ਵੀਡੀਓ ਦੇ ਵਿੱਚ, ਨਵੇਂ ਦਿਨ ਤੇ ਨਵੇਂ ਸਵੇਰ ਦੇ ਨਾਲ। ਜੈ ਹਿੰਦ, ਜੈ ਭਾਰਤ, ਜੈ ਪੀਰਾਂ ਦੀ, ਜੈ ਮਸਤਾਂ ਦੀ।